ਅੰਮ੍ਰਿਤਸਰ ਸਾਹਿਬ ਦੇ ਨੇੜਲੇ ਪਿੰਡ ਛਾਪਿਆਂਵਾਲੀ ਦੀ ਇਹ ਦਰਦ ਭਰੀ ਕਹਾਣੀ ਉਸ ਪਰਿਵਾਰ ਦੀ ਹੈ, ਜਿਸ ਪਰਿਵਾਰ ਦੇ ਵਿੱਚ ਤਿੰਨ ਧੀਆਂ ਤੇ ਦੋ ਪੁੱਤਰਾਂ ਨੇ ਜਨਮ ਲਿਆ। ਤਿੰਨ ਧੀਆਂ ਤਾਂ ਪਾਲ ਪੋਸ ਕੇ ਵੱਡੀਆਂ ਹੋ ਜਾਂਦੀਆਂ ਨੇ, ਪਰ ਜੋ ਪੁੱਤਰ ਸੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਬਲਵਿੰਦਰ ਸਿੰਘ ਦਿਹਾੜੀ ਕਰਕੇ ਆਪਣੀ ਤਿੰਨਾਂ ਧੀਆਂ ਦਾ ਆਨੰਦ ਕਾਰਜ ਕਰਦਾ ਹੈ ਤੇ ਉਹਨਾਂ ਨੂੰ ਸਹੁਰੇ ਘਰ ਭੇਜਦਾ ਹੈ। ਉਸ ਤੋਂ ਬਾਅਦ ਬਲਵਿੰਦਰ ਸਿੰਘ ਦੀ ਇੱਕ ਧੀ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਪਤੀ ਦੀ ਮੌਤ ਤੋਂ ਬਾਅਦ ਬਲਵਿੰਦਰ ਸਿੰਘ ਦੀ ਧੀ ਘਰੇ ਵਾਪਸ ਆ ਜਾਂਦੀ ਹੈ। ਬਲਵਿੰਦਰ ਸਿੰਘ ਉਸ ਨੂੰ ਦੂਜੀ ਜਗ੍ਹਾ ਵਿਆਹ ਦਿੰਦਾ ਹੈ, ਪਰ ਬਲਵਿੰਦਰ ਸਿੰਘ ਦੀ ਧੀ ਦੇ ਇੱਕ ਬੇਟੀ ਸੀ ਜਿਸ ਦਾ ਨਾਂ ਕੋਮਲ ਸੀ। ਬਲਵਿੰਦਰ ਸਿੰਘ ਨੇ ਸੋਚਿਆ ਸੀ ਕਿ ਬੁਢਾਪੇ ਵਿੱਚ ਦੋਹਤਰੀ ਸਹਾਰਾ ਬਣੂਗੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਦੋਹਤੀ ਨਾਲ ਇਹ ਭਾਣਾ ਵਰਤ ਜਾਏਗਾ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਕੋਮਲ ਨੂੰ ਇੱਕ ਭਿਆਨਕ ਬਿਮਾਰੀ ਹੈ ਜਿਸ ਦੇ ਕਾਰਨ ਉਸਦੇ ਹੱਥ ਪੈਰ ਜਿਹੜੇ ਨੇ ਉਹ ਜੁੜ ਗਏ ਨੇ ਤੇ ਕੋਮਲ ਦੀ ਉਮਰ 16 ਸਾਲ ਦੇ ਕਰੀਬ ਹੈ। ਕੋਮਲ ਅੱਜ ਤੱਕ ਨਾ ਤੇ ਚੱਲ ਫਿਰ ਸਕਦੀ ਹੈ ਤੇ ਨਾ ਹੀ ਇਹ ਤੁਰ ਸਕਦੀ ਹੈ। ਕੋਮਲ ਦੀ ਨਾਨੀ ਹੀ ਉਸ ਨੂੰ ਰੋਟੀ ਪਾਣੀ ਖਵਾਉਣ, ਬਾਹਰ ਲੈ ਕੇ ਜਾਣ, ਇਹ ਸਾਰੇ ਕੰਮ ਕਰਦੀ ਹੈ। ਪਰ ਕੋਮਲ ਦੀ ਨਾਨੀ ਤੇ ਨਾਨਾ ਬਜ਼ੁਰਗ ਹੋ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲੋਂ ਹੁਣ ਇਸ ਦੋਹਤੀ ਦੀ ਸੇਵਾ ਨਹੀਂ ਹੁੰਦੀ। ਉਹਨਾਂ ਨੇ ਦਾਨੀ ਸੱਜਣਾ ਅੱਗੇ ਅਪੀਲ ਕੀਤੀ ਕਿ ਉਹਨਾਂ ਦੇ ਪਰਿਵਾਰ ਦੀ ਸਾਰ ਲਈ ਜਾਵੇ ਤੇ ਉਹਨਾਂ ਦੀ ਦੋਹਤੀ ਕੋਮਲ ਦੀ ਦੇਖਭਾਲ ਕੀਤੀ ਜਾਵੇ। ਇਸ ਤੋਂ ਬਾਅਦ ਸਮਾਜ ਸੇਵੀ ਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਬੜੀ ਸੋਹਣੀ ਡਿਊਟੀ ਨਿਭਾਉਂਦੇ ਨੇ ਤੇ ਨਾਲ ਸੇਵਾ ਵੀ ਕਰਦੇ ਨੇ, ਉਹਨਾਂ ਨੇ ਇਸ ਪਰਿਵਾਰ ਦੀ ਸਾਰ ਲਈ ਤੇ ਕੋਮਲ ਵਾਸਤੇ ਖਾਣ ਪੀਣ ਦਾ ਸਮਾਨ ਤੇ ਪਰਿਵਾਰ ਲਈ ਰਾਸ਼ਨ ਲੈ ਕੇ ਆਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਕੋਮਲ ਦੇ ਚਿਹਰੇ ਤੇ ਖੁਸ਼ੀ ਆ ਗਈ ਹੈ ਤੇ ਪਰਿਵਾਰ ਦਾ ਵੀ ਕਹਿਣਾ ਹੈ ਕਿ ਦਲਜੀਤ ਸਿੰਘ ਮਸੀਹਾ ਬਣ ਕੇ ਆਏ ਨੇ। ਦਲਜੀਤ ਸਿੰਘ ਨੇ ਦਾਨੀ ਸੱਜਣਾ ਅੱਗੇ ਅਪੀਲ ਕੀਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਧੀ ਦਾ, ਜਿਸ ਦਾ ਨਾਮ ਕੋਮਲ ਹੈ, ਉਸ ਦਾ ਇਲਾਜ ਕਰਵਾਇਆ ਜਾਵੇ, ਤਾਂ ਜੋ ਕੋਮਲ ਦੇ ਸੁਪਨੇ ਹਨ ਕਿ ਉਹ ਵੱਡੀ ਹੋ ਕੇ ਟੀਚਰ ਬਣਨਾ ਚਾਹੁੰਦੀ ਹੈ ਤੇ ਆਪਣੇ ਨਾਨਾ ਨਾਨੀ ਦੀ ਸੇਵਾ ਕਰਨਾ ਚਾਹੁੰਦੀ ਹੈ ਤੇ ਬੁਢਾਪੇ ਦਾ ਸਹਾਰਾ ਬਣਨਾ ਚਾਹੁੰਦੀ ਹੈ, ਉਹ ਸੁਪਨੇ ਉਹ ਸਾਕਾਰ ਕਰ ਸਕੇ।
ਮੈਂ ਜੀ ਦਲਜੀਤ ਸਿੰਘ, Sub Inspector, Traffic Education Cell, Amritsar. ਜਿਹੜੀ ਕਿ ਅਸੀਂ ਇੱਕ ਵੀਡੀਓ ਦੇਖੀ ਸੀ ਪਿੰਡ ਛਾਪਿਆਂ ਵਾਲੇ ਦੀ, ਇੱਕ ਛੋਟੀ ਬੱਚੀ ਆ ਜਿਹੜਾ ਕਿ ਮਾਂ ਪਿਓ ਜਿਹੜਾ ਸੀਗਾ, ਪਿਓ ਦੀ ਜਿਹੜੀ ਛੋਟੀ ਉਮਰ 'ਚ ਡੈਥ ਹੋ ਗਈ ਸੀ ਔਰ ਜਿਹੜੀ ਬੱਚੀ ਸੀਗੀ, ਇਹਦੀ ਜਿਹੜੀ ਮਾਂ ਸੀਗੀ, ਉਹ ਆ ਕੇ ਪੇਕੇ ਪਿਆ ਘਰ ਬੈਠ ਗਈ ਤੇ ਮਾਂ ਪਿਓ ਨੂੰ ਉਹ ਥੋੜਾ ਜਿਹਾ ਔਖਾ ਮਹਿਸੂਸ ਹੋਇਆ ਤੇ ਉਹ ਜਿਹੜੀ ਮਾਂ ਇਹਦੀ ਮੰਮੀ ਸੀਗੀ, ਉਹਨੂੰ ਕਿਸੇ ਦੂਸਰੀ ਜਗ੍ਹਾ ਬਿਠਾਤਾ ਤੇ ਬੱਚੀ ਦੀ ਪਰਵਰਿਸ਼ ਜਿਹੜੀ ਆ ਹੁਣ ਇਹਨਾਂ ਦੇ ਆਪਣੇ ਨਾਨੇ ਨਾਨੀ ਤੇ ਪੈ ਗਈ ਆ, ਜਿਹੜੇ ਬਜ਼ੁਰਗ ਅਵਸਥਾ ਹੋਣ ਕਰਕੇ ਇਹ ਜਿਹੜੀ ਹੈ ਭਾਰ ਨਹੀਂ ਚੁੱਕ ਸਕਦੇ। ਜਿਸ ਤਰ੍ਹਾਂ ਕਿ ਤੁਸੀਂ ਆਮ ਦੇ ਇਹ 'ਚ ਵੀਡੀਓ 'ਚ ਦੇਖਿਆ ਹੋਵੇਗਾ ਕਿ ਮਾਤਾ ਆਪ ਹੀ ਇਹ ਬੇਟੀ ਨੂੰ ਚੁੱਕ ਕੇ ਲਿਜਾ ਕੇ ਇਹਦਾ ਜੋ ਵੀ ਆ ਇਹਨੂੰ ਨਹਾਉਣਾ ਧੋਣਾ, ਰੋਟੀ ਪਾਣੀ ਖਵਾਉਣਾ, ਅੰਦਰ ਬਾਹਰ ਲੈ ਕੇ ਜਾਣਾ ਔਰ ਬੱਚੀ ਜਿਹੜੀ ਆ 2 ਫੁੱਟ ਵੀ ਰਿੜ ਕੇ ਨਹੀਂ ਅੱਗੇ ਪਿੱਛੇ ਜਾ ਸਕਦੀ। ਜੋ ਦਾਨੀ ਸੰਸਥਾਵਾਂ ਨੂੰ ਇੱਕ ਬੇਨਤੀ ਆ ਕਿ ਜੇ ਹੋ ਸਕਦਾ ਤੇ ਬੇਟੀ ਦੀ ਪਰਵਰਿਸ਼ ਹੋ ਸਕਦੀ ਹੋਵੇ ਜਾਂ ਕਿਸੇ ਐਸੀ ਸੰਸਥਾ ਦੇ ਵਿੱਚ ਜਾ ਕੇ ਇਹ ਬੇਟੀ ਦਾ ਇਲਾਜ ਹੋ ਸਕਦਾ ਹੋਵੇ, ਇਹਦਾ ਪੜ੍ਹਾਈ ਦਾ ਜੇ ਕੋਈ ਖਰਚਾ ਜਾਂ ਕੋਈ ਆਪਣੇ ਕੋਲ ਇਹਦੀ ਜ਼ਿੰਮੇਵਾਰੀ ਲੈ ਸਕਦਾ ਹੋਵੇ, ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਕਿ ਚੈਨਲ ਦੇ ਜ਼ਰੀਏ ਅਸੀਂ ਜਿੰਨੀਆਂ ਵੀ ਅੱਗੇ ਗੁਹਾਰਾਂ ਲਾਈਆਂ ਤੇ ਲੋਕਾਂ ਨੇ, ਆਪਣੇ ਸੰਗਤਾਂ ਨੇ ਔਰ ਦਾਨੀ ਸੱਜਣਾਂ ਨੇ ਉਸ ਉੱਤੇ ਪੂਰਨੇ ਪਾਏ ਆ। ਅੱਜ ਜਿਹੜੀ ਇਹ ਅਸੀਂ ਆਵਾਜ਼ ਉਠਾ ਰਹੇ ਹਾਂ, ਇਹ ਇੱਕ ਮੀਡੀਆ ਰਾਹੀਂ, ਇੱਕ ਅਸੀਂ ਵੈਸੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਸਕਦੇ ਸੀ, ਲੇਕਿਨ ਇਹ ਜਿਹੜੇ ਚੈਨਲ ਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ, ਇਹ ਬੇਟੀ ਦੀ ਪੜ੍ਹਾਈ ਲਿਖਾਈ ਤੇ ਇਹਦੀ ਪਰਵਰਿਸ਼ ਵਾਸਤੇ ਜਿਹੜੀਆਂ ਸੰਸਥਾਵਾਂ ਉਹ ਅੱਗੇ ਆਉਣ ਤੇ ਤਾਂ ਜੋ ਇਹ ਬੇਟੀ ਦੀ ਜਿਹੜੀ ਆ ਇਲਾਜ ਵੀ ਹੋ ਸਕੇ ਤੇ ਇਹਦੀ ਪੜ੍ਹਾਈ ਲਿਖਾਈ ਵੀ ਹੋ ਸਕੇ।
ਭਾਜੀ, ਉਮਰ ਕਿੰਨੀ ਬੱਚੀ ਦੀ?
ਇਹ ਬੇਟੀ ਦੀ ਉਮਰ ਜਿਹੜੀ 16 ਸਾਲ ਹੈ ਜੀ। ਔਰ ਤੁਸੀਂ ਦੇਖੋ ਵੀ ਇਹਦੀ ਬਿਮਾਰੀ ਹੋਣ ਕਰਕੇ ਕੋਈ ਐਸੀ ਨਾਮੁਰਾਦ ਬਿਮਾਰੀ ਹੈ ਜਿਹਦੇ ਬਾਰੇ ਕਿ ਇਹਨਾਂ ਨੂੰ ਵੀ ਪੂਰਾ ਪਤਾ ਨਹੀਂ ਹੈਗਾ। ਇਹਨਾਂ ਨੇ ਛੋਟੀ ਉਮਰ ਦੇ ਵਿੱਚ ਇਹ ਬੇਟੀ ਦਾ ਬੜਾ ਇਲਾਜ ਕਰਾਇਆ ਔਰ ਇਹ ਜਿਹੜੇ ਇਹਨਾਂ ਦੇ ਨਾਨਾ ਜੀ ਬੈਠੇ ਨੇ, ਇਹ ਆਪਣੇ 4-5 ਸਾਲ ਤੋਂ ਬੈੱਡ ਦੇ ਉੱਪਰ ਨੇ, ਕੋਈ ਵੀ ਇਹ ਘਰ ਦਾ ਕੰਮ ਨਹੀਂ ਕਰ ਸਕਦੇ। ਜਿਹੜੀ ਨਾਨੀ ਆ ਉਹ ਜਿਹੜੀ ਆ ਆਪਣੇ ਥੋੜ੍ਹਾ ਬਹੁਤਾ ਗੁਜ਼ਾਰਾ ਕਰਕੇ ਘਰ ਦਾ ਕੰਮ ਜਿਹੜਾ ਉਹ ਚਲਾ ਰਹੇ ਨੇ। ਤੇ ਜਿਹੜਾ ਘਰ ਦੇ ਵਿੱਚ ਬੱਚੀ ਨੂੰ ਧੁੱਪੇ ਛਾਵੇਂ ਕਰਨਾ, ਉਹ ਮਾਤਾ ਹੀ ਉਠਾ ਕੇ ਕਰ ਸਕਦੀ ਆ। ਜਿਹੜੇ ਇਹਨਾਂ ਦੇ ਨਾਨਾ ਜੀ ਆ, ਉਹ ਬਿਲਕੁਲ ਵੀ ਬੱਚੀ ਨੂੰ ਉਠਾ ਕੇ ਅੱਗੇ ਪਿੱਛੇ ਵੀ ਨਹੀਂ ਕਰ ਸਕਦੇ। ਤੇ ਇਹਨਾਂ ਨੂੰ ਜੋ ਵੀ ਅੱਜ ਜੇ ਅੱਜ ਜਿੰਦਾ ਨੇ ਤੇ ਇਹ ਅੱਜ ਕਿਸੇ ਆਸ ਤੇ ਆ ਵੀ ਕੱਲ੍ਹ ਨੂੰ ਜੇ ਬਾਈ the ਵੇ ਇਹਨਾਂ ਵਿੱਚੋਂ ਕੋਈ ਬਿਮਾਰ ਹੋ ਗਿਆ ਤੇ ਬੱਚੀ ਦੀ ਪਰਵਰਿਸ਼ ਜਿਹੜੀ ਆ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ, ਜਿਸ ਤਰ੍ਹਾਂ ਕਿ ਬੱਚੀ ਜਵਾਨ ਆ, ਆਉਣ ਵਾਲੇ ਟਾਈਮ ਦੇ ਵਿੱਚ ਜੋ ਕੁਛ ਅੱਜ ਕੱਲ੍ਹ ਦੇ ਹਾਲਾਤ ਨੇ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਸੋ ਅੱਜ ਅਸੀਂ ਜਿਹੜੀ ਆ ਤੁਹਾਡੇ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਇਸ ਬੇਟੀ ਦੀ ਪਰਵਰਿਸ਼ ਹੋ ਸਕੇ, ਇਸ ਬੇਟੀ ਦਾ ਇਲਾਜ ਹੋ ਸਕੇ ਔਰ ਇਸ ਬੇਟੀ ਨੂੰ ਕੋਈ ਪੜ੍ਹਾ ਲਿਖਾ ਕੇ ਕੋਈ ਕਿਸੇ ਮੁਕਾਮ ਤੇ ਖੜ੍ਹਾ ਕੀਤਾ ਜਾ ਸਕੇ।
ਪਰਿਵਾਰ ਦੇ ਕੀ ਹਾਲਾਤ ਨੇ ਤੇ ਕਿੰਨੇ ਕੁ ਪੈਸੇ ਇਹਨਾਂ ਨੇ ਦੱਸਿਆ ਹਾਲਾਤ ਹੁੰਦੇ?
ਇਹ ਪਰਿਵਾਰ ਦੇ ਤੇ ਇਹ ਹਾਲਾਤ ਹੈ ਜੀ, ਕਹਿੰਦੇ ਸ਼ੁਰੂ ਤੋਂ ਅਸੀਂ ਆਪਣਾ ਜੋ ਵੀ ਕਰਜ਼ਾ ਚੁੱਕ ਕੇ ਆਪਣੇ ਘਰ ਦੇ ਵਿੱਚ ਜੋ ਵੀ ਗਹਿਣਾ ਗੱਟਾ ਵੇਚ ਕੇ ਅਸੀਂ ਆਪਣੇ ਬੇਟੀ ਦਾ ਇਲਾਜ ਕਰਾਇਆ, ਲੇਕਿਨ ਅੱਜ ਵੀ ਜਿਹੜਾ ਉਹ ਬੇਟੀ ਦੇ ਇਹ ਹਾਲਾਤ ਨੇ ਕਿ ਇਹਨਾਂ ਨੂੰ ਅੱਜ ਤੱਕ ਉਹ ਬਿਮਾਰੀ ਦਾ ਪਤਾ ਹੀ ਨਹੀਂ ਚੱਲ ਸਕਿਆ। ਜਿੰਨੇ ਵੀ ਹਸਪਤਾਲਾਂ 'ਚ ਵਿਖਾਇਆ ਗਿਆ ਤੇ ਇਹਨਾਂ ਨੂੰ ਉੱਥੋਂ ਜਵਾਬ ਹੀ ਮਿਲਿਆ ਕਿ ਤੁਸੀਂ ਬੇਟੀ ਨੂੰ ਘਰ ਲੈ ਜਾਓ। ਤਾਂ ਜੋ ਮਤਲਬ ਕਿ ਇਹ ਜਿਹੜੀਆਂ ਘਰ ਆ ਕੇ ਇਹਨਾਂ ਨੇ ਕੋਸ਼ਿਸ਼ ਤੇ ਕੀਤੀ, ਕੋਈ ਵੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਜਿਹੜਾ ਉਹ ਬੈੱਡ ਦੇ ਉੱਪਰ ਬੈਠਾ ਰਹੇ, ਲੇਕਿਨ ਅੱਜ ਜੋ ਅਸੀਂ ਦੇਖਿਆ ਵਾ, ਤੁਸੀਂ ਦੇਖ ਰਹੇ ਹੋ, ਉਹ ਤੁਹਾਡੇ ਦੇਖ ਕੇ ਵੀ ਇਹ ਤੁਹਾਨੂੰ ਮਹਿਸੂਸ ਹੋਏਗਾ ਵੀ ਇਹ ਬਜ਼ੁਰਗਾਂ ਦੇ ਆਸਰੇ ਇਹ ਕਿੰਨਾ ਕੁ ਚਿਰ ਚੱਲ ਸਕਦੀ ਹੋਏਗੀ। ਇਹ ਬਜ਼ੁਰਗ ਜਿਹੜੇ ਆ ਕਿ ਕਿਸੇ ਆਸਰੇ ਦੀ ਭਾਲ ਵਿੱਚ ਆ, ਤੇ ਅੱਜ ਇਹੀ ਬੱਚੀ ਜਿਹੜੀ ਆ ਇਹਨਾਂ ਬਜ਼ੁਰਗਾਂ ਦੇ ਜਿਹੜਾ ਸਹਾਰਾ ਵਾ ਬਣਨ ਦੀ ਬਜਾਏ ਇਹਨਾਂ ਦੇ ਬੋਝ ਬਣੀ ਬੈਠੀ।
ਤੁਹਾਡੇ ਵੱਲੋਂ ਵੀ ਸੇਵਾ ਕਿਸ ਤਰ੍ਹਾਂ ਨਿਭਾਈ ਗਈ ਹੈ?
ਮੈਂ ਜੀ ਜੋ ਵੀ ਕੋਈ ਘਰ ਦਾ ਰਾਸ਼ਨ ਪਾਣੀ ਸੀਗਾ ਉਹ ਲੈ ਕੇ ਆਇਆ, ਜੋ ਜ਼ਰੂਰਤ, ਇਹ ਤੇ ਇੱਕ ਗਿਣਤੀ ਮਿਣਤੀ ਵਿੱਚ ਚੀਜ਼ਾਂ ਨਹੀਂ ਆਉਂਦੀਆਂ, ਬੱਚੀ ਦੇ ਖਾਣ ਪੀਣ ਵਾਸਤੇ ਕੁਛ ਸਮਾਨ ਲੈ ਕੇ ਆਏ ਸੀਗੇ। ਇਹ ਤੇ ਇੱਕ ਹੀਲਾ ਵਾ ਇੱਥੇ ਆਉਣ ਦਾ ਵੀ ਖਾਲੀ ਹੱਥ ਕੀ ਜਾਣਾ ਹੁੰਦਾ, ਇਹਨਾਂ ਦੇ ਘਰ ਆਉਣ ਦਾ ਇੱਕ ਹੀਲਾ ਸੀਗਾ ਤੇ ਇਹ ਪੋਸਟ ਪਾਉਣ ਦਾ ਕਿ ਬੱਚੀ ਦੀ ਪਰਵਰਿਸ਼ ਜਿਹੜੀ ਆ ਉਹ ਕਿਸੇ ਦਾਨੀ ਸੰਸਥਾ ਕੋਲ ਹੋ ਸਕੇ ਜਾਂ ਕਿਸੇ ਆਸ਼ਰਮ 'ਚ ਹੋ ਸਕੇ।
ਜੇਕਰ ਕਿਸੇ ਨੇ ਦਾਨੀ ਸੱਜਣ ਨਾਲ ਤੁਹਾਡਾ ਸੰਪਰਕ ਕਰਨਾ ਹੋਵੇ, ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਤੇ ਕੀ ਹੈ ਜੀ, ਮੋਬਾਈਲ ਨੰਬਰ ਤੇ ਅਸੀਂ ਇਹਨਾਂ ਦਾ ਦੇਵਾਂਗੇ। ਆਪਣਾ ਮੋਬਾਈਲ ਨੰਬਰ ਕੀ ਦੇਣਾ, ਮੋਬਾਈਲ ਨੰਬਰ ਤੇ ਇਹਨਾਂ ਨਾਲ ਹੀ ਰਾਬਤਾ ਕਰਨਾ। ਪਿੰਡ ਛਾਪਿਆਂ ਵਾਲੀ ਆ ਤੇ ਨਜ਼ਦੀਕ ਬਾਬਾ ਬਕਾਲਾ ਜੀ।
ਹਾਂਜੀ, ਕੀ ਨਾਮ ਮਾਤਾ ਜੀ?
ਸੁਖਵਿੰਦਰ ਕੌਰ।
ਕਿੱਥੇ ਰਹਿੰਦੇ ਹੋ?
ਛਾਪਿਆਂ ਵਾਲੀ।
ਕੀ ਮੁਸ਼ਕਲ ਕੀ ਆ ਰਹੀ ਤੁਹਾਨੂੰ ਤੇ ਪਰਿਵਾਰ ਵਿੱਚ ਕਿੰਨੇ ਜੀ ਨੇ ਤੁਹਾਡੇ?
ਪਰਿਵਾਰ ਵਿੱਚ ਗੁੱਡੀਆਂ ਤਿੰਨ ਹੀ, ਤਿੰਨੇ ਮੈਂ ਆਪਣੇ ਘਰ ਘਲਾਤੀਆਂ, ਵਿਆਹਤੀਆਂ।
ਇਹ ਜਿਹੜੀ ਕੋਮਲ ਹੈ, ਇਹ ਤੁਹਾਡੀ ਕੀ ਲੱਗਦੀ ਹੈ?
ਕੋਮਲ ਮੇਰੀ ਦੋਹਤੀ ਆ।
ਤੇ ਹੋਇਆ ਕੀ ਇਹਨੂੰ?
ਹੋਇਆ ਵੀਰਾ ਇਹਨੂੰ, ਮੈਂ ਤੇ ਏਦਾਂ ਹੀ ਵਿਚਾਰੀ ਦਾ ਇਲਾਜ ਪਾਣੀ ਕਰਾਉਂਦੀ ਰਹੀ ਆ, ਪਰ ਹੁਣ ਮੇਰੇ ਕੋਲ ਬਵਾ ਹੋ ਗਈ। ਹੁਣ ਤੇ ਮੈਂ ਆਪ ਗਰੀਬਣੀ ਦਿਹਾੜੀ ਕਰਕੇ ਖਾਂਦੀ ਆ। ਤੇ ਆਪ ਉਹ ਮੰਜੀ ਤੇ ਬੈਠੇ ਆ।
ਤੇ ਕਿਸ ਤਰ੍ਹਾਂ ਫਿਰ ਤੁਸੀਂ ਬਜ਼ੁਰਗ ਹੋ ਚੁੱਕੇ ਹੋ, ਬੜੀ ਮੁਸ਼ਕਲ ਨਾਲ ਅਸੀਂ ਦੇਖਿਆ ਤੁਸੀਂ ਲੈ ਕੇ ਜਾਂਦੇ ਹੋ ਰੋਟੀ ਪਿਸ਼ਾਬ ਕਰਾਉਣ।
ਹਾਂ, ਚੁੱਕ ਕੇ, ਚੁੱਕ ਕੇ ਖੜਦੀ, ਚੁੱਕ ਕੇ ਲਿਆਉਂਦੀ ਆ।
ਕਿੰਨੇ ਸਾਲ ਦੀ ਹੋ ਜਾਂਦੀ ਹੈ?
16 ਸਾਲਾਂ ਤੋਂ ਤਾਂ ਹੀ ਹੈ ਇਹ। 16 ਸਾਲਾਂ ਤੋਂ ਤਾਂ ਹੀ ਆ।
ਬਚਪਨ ਤੋਂ ਹੀ ਐਵੇਂ ਆ?
ਬਚਪਨ ਤੋਂ ਹੀ ਰਹੀ ਹੈ।
ਇਲਾਜ ਵਾਸਤੇ ਕੀ ਕਹਿੰਦੇ ਡਾਕਟਰ?
ਡਾਕਟਰ ਇਲਾਜ ਵਾਸਤੇ ਆਂਦੇ ਇਹਦਾ ਨਹੀਂ ਹੁਣ ਇਲਾਜ ਹੋ ਸਕਦਾ ਵੀ। ਤੇ ਅਸੀਂ ਤਾਂ ਹੱਥ ਹੀ ਜੋੜੇ ਵੀ ਵੀਰਾ ਨਹੀਂ, ਤੁਸੀਂ ਇਹਦਾ ਹੱਥ ਇਲਾਜ ਕਰੋ, ਤੇ ਉਹ ਆਂਦੇ ਸੀ ਨਹੀਂ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਇਲਾਜ?
ਇਲਾਜ ਵਾਸਤੇ ਵੀਰਾ ਪੈਸੇ ਮੈਂ ਬਹੁਤ ਲਾਏ ਸੀ। ਤੇ ਪਰ ਮੈਂ ਤੇ ਆਂਦੇ ਹੁੰਦੇ ਹੁਣ ਤੇ ਘਰ 'ਚ ਗਰੀਬੀ ਬਥੇਰੀ ਆ ਗਈ ਆ।
ਮਾਤਾ ਜੀ, ਕਿਵੇਂ ਸੰਭਾਲਦੇ ਹੋ ਫਿਰ ਸਾਰਾ ਦਿਨ ਇਹਨੂੰ?
ਸਾਰਾ ਦਿਨ ਪੁੱਤ ਮੈਂ ਮਿਹਨਤ ਕਰਕੇ ਆਉਣੀ ਆ। ਤੇ ਫੇਰ ਵਿਚਾਰੀ ਨੂੰ ਆ ਨਿਆਣੇ ਆ, ਕਈ ਵੇਲੇ ਇਹ ਵੀ ਮੰਜੀ ਧੂ ਕੇ ਛਾਵੇਂ ਕਰ ਦਿੰਦੇ ਆ, ਕਈ ਵੇਲੇ ਆਪ ਕਰ ਦਿੰਦਾ, ਨਿਆਣੇ ਵਿਚਾਰੇ ਪਾਣੀ ਫੜਾ ਦਿੰਦੇ, ਆਵਾਜ਼ ਮਾਰਦੀ ਆ ਤੇ।
ਚੱਲ ਨਹੀਂ ਪਾਉਂਦੀ ਹੁੰਦਾ ਜੀ ਇਸ ਤਰ੍ਹਾਂ?
ਆ ਚੱਲਦੀ ਨਹੀਂ ਇਹ ਹੁਣ ਵਿਚਾਰੀ, ਇੱਥੇ ਤੋਂ ਉੱਥੇ ਨਹੀਂ ਜਾ ਸਕਦੀ, ਰਿੜ ਕੇ ਵੀ ਨਹੀਂ ਜਾ ਸਕਦੀ।
ਬੋਲਦੀ ਹੋ?
ਆ ਬੋਲਦੀ ਹੈਗੀ ਆ। ਤੇ ਪਰ ਰਿੜ ਕੇ ਨਹੀਂ ਜਾ ਸਕਦੀ ਹੁਣ, ਨਹੀਂ ਏਡੀ ਮੁਸ਼ਕਲ ਇਹਦੀ ਆ।
ਇਹਦੇ ਮਾਤਾ ਪਿਤਾ ਜੀ ਇਹਨਾਂ ਦੇ?
ਮਾਤਾ, ਮੇਰਾ ਜਵਾਈ ਉਦੋਂ ਪੂਰਾ ਹੋ ਗਿਆ ਸੀ। ਤੇ ਫਿਰ ਮੈਂ ਦੂਜੇ ਥਾਂ ਗੁੱਡੀ ਭਾਲੀ ਸੀ। ਮੈਂ ਰੋਟੀਆਂ ਨਹੀਂ ਪੁੱਤ ਦੇ ਸਕਦੀ ਬਾਲ ਕੇ, ਮੈਂ ਕਿੱਥੋਂ ਦੇਣੀਆਂ ਸੀ ਰੋਟੀਆਂ ਕਰ ਬਾਲ ਕੇ?
ਹੁਣ ਤਾਈਂ ਮਦਦ ਹੋਈ ਜੀ? ਮਦਦ ਹੋਈ ਹੈ?
ਕੋਈ ਨਹੀਂ।
ਅੱਜ ਭਾਈ ਦਲਜੀਤ ਆਏ
ਹਾਂ, ਭਾਜੀ ਆਏ ਦਲਜੀਤ, ਉਹਨਾਂ ਨੇ ਸਾਨੂੰ ਆਪਣਾ ਰਾਸ਼ਨ ਪਾਣੀ ਲਿਆ ਕੇ ਦਿੱਤਾ। ਮਹਾਰਾਜ ਇਹਨੂੰ ਵੀ ਇਹਨਾਂ ਨੂੰ ਜ਼ਿਆਦਾ ਦੇਵੇ। ਹਾਂ, ਜਿੰਨਾ
ਬੇਨਤੀ ਲਾਉਂਦੇ ਹੋ?
ਕੀ ਕਹਿਣਾ ਚਾਹੋਗੇ ਤੁਹਾਨੂੰ, ਕੀ ਬੇਨਤੀ ਲਾਉਂਦੇ ਹੋ?
ਪਰ ਬੇਨਤੀ ਲਾਉਣੀ ਆ ਵੀ ਚੱਲ ਇਹਦਾ ਕਿਤੇ ਇਲਾਜ ਹੋ ਜੇ ਤੇ ਮੈਂ ਵੀ ਸੁੱਖ ਲਵਾਂ, ਜੇ ਆਪਣੇ ਵੀ ਤੁਰਿਆ ਫਿਰੂਗਾ।
ਸੁੱਖ ਲਵਾਂ।
ਤੇ ਮੈਂ ਇਹ ਘਰ ਬੈਠਾ ਹੁੰਦਾ ਤੇ ਮੈਂ ਕੰਮ ਕਰਦੀ ਵੀ ਰੋਂਦੀ ਆ ਵੀ ਮੈਨੂੰ ਰੱਬ ਨੇ ਅੱਜ ਇੱਕ ਪੁੱਤ ਹੀ ਦਿੱਤਾ ਹੁੰਦਾ ਤੇ ਮੈਨੂੰ ਕੀ ਲੋੜ ਸੀ ਧੱਕੇ ਖਾਣ ਦੀ।
ਆਹ ਦਲਜੀਤ ਭਾਜੀ ਆਏ ਆ, ਇਹਨਾਂ ਨੇ ਵੀ ਚਲੋ ਸਾਨੂੰ ਮਦਦ ਬੜੀ ਦਿੱਤੀ ਆ, ਸੌਦਾ ਪੱਤਾ ਲਿਆ ਕੇ ਦਿੱਤਾ ਜੀ।
ਹੁਣ ਇਲਾਜ ਵਾਸਤੇ?
ਹੁਣ ਇਲਾਜ ਵਾਸਤੇ ਬੇਨਤੀ। ਹਾਂਜੀ।
ਜੀ, ਨਾਮ ਦੱਸੋ ਆਪਣਾ ਜੀ।
ਬਲਵਿੰਦਰ ਸਿੰਘ ਜੀ।
ਪਿੰਡ?
ਛਾਪਿਆਂ ਵਾਲੀ ਜੀ।
ਹਾਂਜੀ, ਕਿੰਨੇ ਬੱਚੇ ਤੁਹਾਡੇ?
ਤਿੰਨ ਗੁੱਡੀਆਂ ਜੀ।
ਵਿਆਹਤੀਆਂ ਜੀ?
ਵਿਆਹਤੀਆਂ ਜੀ।
ਤੇ ਇਹ ਜਿਹੜੀ ਕੋਮਲ ਆ, ਇਹ ਤੁਹਾਡੀ ਕੀ ਲੱਗਦੀ ਆ?
ਇਹ ਸਾਡੀ ਦੋਹਤੀ ਲੱਗਦੀ ਹੈ ਜੀ। ਹਾਂਜੀ।
ਤੇ ਹੋਇਆ ਕੀ ਇਹਨੂੰ?
ਇਹਨੂੰ ਹੋਇਆ ਪੋਲੀਆ ਹੀ ਪੋਲੀਆ ਹੀ ਆਂਹਦੇ, ਉਹਨਾਂ ਦਾ ਤਾਂ ਵਿਖਾ ਲਿਆ ਦੋ ਥਾਈਂ ਤੇ ਕਈ ਥਾਈਂ ਵਿਖਾ ਲਿਆ ਇਹਨੂੰ ਹਸਪਤਾਲਾਂ ਦੇ ਵਿੱਚ ਤੇ ਕੋਈ ਨਹੀਂ ਗੱਲ ਬਣੀ। ਤੇ ਫੇਰ ਘਰੇ ਬਹਾਲ ਲਈ ਮੁੜ ਕੇ, ਫੇਰ ਕੀ ਕਰਨਾ ਫਿਰ।
ਤੇ ਹੋਇਆ ਕੀ ਸੀ ਇਹਨੂੰ, ਦੱਸੋ, ਦੱਸਿਆ।
ਇਹਨੂੰ ਹੋਇਆ ਕੁਛ ਨਹੀਂ, ਇਹਨੂੰ ਇਹੋ ਹੀ ਬਸ ਸ਼ੁਰੂ ਤੋਂ ਹੀ ਇਹਦੀ ਲੱਤਾਂ ਹੀ ਏਦਾਂ ਵਾ ਤੇ ਜਦੋਂ ਅਸੀਂ ਇੱਥੇ ਲਿਆਂਦੀ ਆ, ਸਾਲ ਕੁ ਦੀ ਲਿਆਂਦੀ ਸੀ, ਇੱਥੇ ਸਾਡੇ ਕੋਲ ਰਹੀ ਆ ਇਹ। ਉਦੋਂ ਦੀ ਇਹਦਾ ਲੱਤਾਂ ਹੀ ਇਹਦੀਆਂ ਨਹੀਂ ਤੁਰੀਆਂ ਇਹਦੀਆਂ ਲੱਤਾਂ।
ਕਿੰਨੇ ਸਾਲ ਦੀ ਹੋ ਜਾਂਦੀ ਹੈ?
ਇਹ 16 ਸਾਲ ਤੋਂ ਉੱਪਰ ਹੀ ਹੋ ਚੱਲੀ ਆ ਹੁਣ ਜੀ।
ਕਿਵੇਂ ਚੱਲ ਪਾਉਂਦੀ ਹੈ?
ਇਹ ਚੁੱਕ ਕੇ ਖੜਦੇ ਆ ਤੇ ਚੁੱਕ ਕੇ ਇਹਨੂੰ ਬਹਾਉਂਦੇ ਆ, ਚੁੱਕ ਕੇ ਹੀ ਲੈਟਰਨ ਚ ਲੈ, ਚੁੱਕ ਕੇ ਹੀ ਮੰਜੇ ਤੇ, ਮੰਜੇ ਤੋਂ ਥੱਲੇ ਇਹ ਹੁੰਦਾ ਗਾਮ ਸ਼ਾਂਗਾ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ?
ਬੜੀ ਪਰੇਸ਼ਾਨੀ ਆ ਇਹਨਾਂ ਨੂੰ, ਬਹੁਤ ਪਰੇਸ਼ਾਨੀ ਆ। ਇਹੋ ਹੀ ਕਰਦੇ ਆ, ਮੈਂ ਤੇ ਚੁੱਕਦਾ ਨਹੀਂ, ਮੇਰੇ ਕੋਲ ਚੁੱਕੀ ਨਹੀਂ ਜਾਂਦੀ, ਮੈਂ ਆਪ ਠੀਕ ਨਹੀਂ ਗਾ।
ਇਲਾਜ ਨਹੀਂ ਹੋਇਆ ਇਹਦਾ?
ਇਹਦਾ ਇਲਾਜ ਕਰਾਉਂਦੇ ਰਹੇ ਆ, ਇਲਾਜ ਇਹਦਾ ਹੋਇਆ ਨਹੀਂ ਇਹਦਾ ਜੀ।
ਕੀ ਕਹਿੰਦੇ ਨੇ ਡਾਕਟਰ?
ਡਾਕਟਰਾਂ ਨੇ ਉਦੋਂ ਕਹਿੰਦੇ ਵੀ ਇਹਦਾ ਨਿੱਕੀ ਜਿਹੀ ਨੂੰ ਖੜਿਆ ਹੈਗਾ, ਉਦੋਂ ਵਿਖਾ ਲਿਆ ਸੀ। ਉਹਨਾਂ ਨੇ ਆਖਿਆ ਵੀ ਇਹ ਨਹੀਂ ਹੋ ਸਕਦਾ ਜੇ ਕੁਛ ਵੀ, ਇਹਨੂੰ ਲੈ ਜਾਓ ਜੇ ਫੇਰ ਸਹੀ, ਫੇਰ ਸਹੀ ਕਹਿ ਤਾ ਤੇ ਫੇਰ ਨਹੀਂ ਜਾਇਆ ਗਿਆ।
ਪੈਸੇ ਕਿੰਨੇ ਕੁ ਲੱਗ ਗਏ ਉਦੋਂ?
ਉਦੋਂ ਪੈਸੇ ਤੇ ਇੱਦਾਂ ਜਾ ਕੇ ਢਹਿ ਲੱਗ ਗਏ ਉਦੋਂ ਤਾਂ।
ਕਾਫੀ ਪੈਸੇ।
ਕਾਫੀ ਪੈਸੇ ਲੱਗੇ ਹੈਗੇ ਉਦੋਂ, ਕਿਹੜੀ ਗਿਣਤੀ ਇੰਨੇ ਚਿਰ ਦੀ ਹੁਣ। ਕਾਫੀ ਪੈਸੇ ਲੱਗੇ ਉਦੋਂ ਦੇ। ਅਸੀਂ ਤਾਂ ਘਰ ਵੀ ਆਪਣਾ ਵੇਚਣ ਤੱਕ ਚਲ ਗਏ ਹਾਂ ਜੀ।
ਤੇ ਮੈਨੂੰ ਇਸ ਬਾਪੂ ਜੀ ਕਿਸ ਤਰ੍ਹਾਂ ਦੇ ਦਿਓ, ਪਹਿਲਾਂ ਧੀਆਂ ਦਾ ਵਿਆਹ ਕੇ ਉਹਨਾਂ ਨੂੰ ਘਰ ਤੋਰਿਆ, ਉਸ ਤੋਂ ਬਾਅਦ ਫਿਰ ਹੁਣ ਗਾਂਹ ਫਿਰ ਧੀ ਦੀ ਗਾਂਹ ਧੀ ਫਿਰ ਤੁਸੀਂ ਪਾਲ ਰਹੇ ਹੋ, ਤੁਸੀਂ ਬਜ਼ੁਰਗ ਹੋ ਗਏ ਹੋ, ਕਿੰਨੀ ਕੁ ਮੁਸ਼ਕਲ ਸਾਹਮਣਾ ਕਰਨਾ ਪੈਂਦਾ?
ਇਹ ਜੀ ਮੁਲਕ ਸਾਹਮਣਾ ਸਾਨੂੰ ਤਾਂ ਬੜਾ ਕਰਨਾ ਪੈਂਦਾ ਵਾ। ਇਹੋ ਚੁੱਕਣੀ ਥੱਲਦੀ ਹੈ ਤੇ ਮੁਸ਼ਕਲ ਬਹੁਤ, ਹੁਣ ਚੁੱਕਣ ਜੋਗੇ ਨਹੀਂ ਰਹਿ ਨਹੀਂ ਗਏ। ਨਾ ਮੈਂ ਚੁੱਕ ਸਕਦਾ, ਨਾ ਇਹ ਚੁੱਕ ਸਕਦੀ ਹੁਣ। ਇਹ ਵੀ ਗੋਡਿਆਂ ਤੋਂ ਬਹਿੰਦੀ ਜਾਂਦੀ ਹੈ ਤੇ ਮੁਸ਼ਕਲ ਹੋ ਗਿਆ ਹੁਣ।
ਕੀ ਅਪੀਲ ਕਰਦੇ ਹੋ, ਕੀ ਬੇਨਤੀ ਕਰਨਾ ਚਾਹੋਗੇ?
ਹੁਣ ਬੇਨਤੀ ਇਹ ਕਰਨਾ ਚਾਹੁੰਦੇ ਆ ਵੀ ਇਹਦਾ ਕੋਈ ਹੋ ਜੇ ਇਲਾਜ ਲੂਜ ਇਹਨੂੰ।
ਤੁਹਾਨੂੰ ਸਮਾਜ ਸਮਾਜ
ਹਾਂਜੀ ਹਾਂਜੀ, ਕੋਈ
ਅੱਜ ਭਾਜੀ ਵੀ ਆਏ ਨੇ ਪੁਲਿਸ ਵਾਲੇ ਜਿਹੜੇ, ਦਲਜੀਤ ਭਾਜੀ, ਕੀ ਕਹਿੰਦੇ ਹੋ ਚਾਹੁੰਦੇ ਉਹਨਾਂ ਨੂੰ?
ਹਾਂਜੀ।
ਦਲਜੀਤ ਭਾਜੀ ਜਿਹੜੇ ਪੁਲਿਸ ਦੇ ਵਿੱਚ ਨੇ।
ਹਾਂਜੀ।
ਇਹ ਵੀ ਤੁਹਾਡੇ ਮਦਦ ਵਾਸਤੇ ਆਏ ਨੇ।
ਹਾਂਜੀ, ਇਹਨਾਂ ਨੂੰ ਵੀ ਬੇਨਤੀ ਆ ਵੀ ਅਸੀਂ ਵੀ, ਮੈਂ ਵੀ ਇਲਾਜ ਵਾਲਾ, ਮੈਂ ਵੀ ਦਾ ਵੀ ਇਲਾਜ ਹੋਣ ਵਾਲਾ ਤੇ ਇਹਦਾ ਗੁੱਡੀ ਦਾ ਵੀ ਇਲਾਜ ਹੋਣ ਵਾਲਾ ਜੀ। ਹਾਂਜੀ, ਮੈਂ ਵੀ 5 ਸਾਲ ਤੋਂ 5 ਸਾਲ ਤੋਂ ਮੈਨੂੰ ਵੀ, ਹਾਂਜੀ।
ਮਦਦ ਦਿੱਤੀ ਅੱਜ ਥੋੜੀ ਬਹੁਤੀ ਇਹਨਾਂ ਨੇ?